ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਭਣ ਗਾਂ ਸੇਲ ਲਈ ਲੈ ਕੇ ਆਏ ਆਂਗੇ ਤੇ ਜਿਹੜੀ ਵੀਡੀਓ ਬਣਾ ਰਹੇ ਆ ਆਪਾਂ ਫਾਰਮ ਚੋਂ ਬਣਾ ਰਹੇ ਆ। ਵਧੀਆ ਵੀਰ ਦਾ ਸੈਟਅਪ ਸੋਹਣਾ ਵਧੀਆ, ਮੰਨ ਕੇ ਚੱਲੋ ਵੀ ਥੋੜਾ ਜਿਹਾ ਪਸ਼ੂ ਬਾਈ ਰੱਖਦਾ, ਵਧੀਆ ਫਾਰਮ ਤਿਆਰ ਕੀਤਾ ਵਗਾ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਥੋੜੇ ਦਿਨਾਂ ਦੀ ਕਰਮ ਵਾਲੀ ਕੱਚੀ ਆ। ਆਜੋ ਆਪਾਂ ਕਰਦੇ ਆਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ।
ਲਓ ਜੀ।
ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਵਧੀਆ ਜੀ, ਵਧੀਆ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ, ਪਿੰਡ ਘੰਡਾ ਬੰਨਾ।
ਜ਼ਿਲ੍ਹਾ ਕਿਹੜਾ ਪੈ ਜਾਂਦਾ ਵੀਰੇ?
ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਨੇੜੇ ਪਿੰਡ ਆਪਾਂ ਨੂੰ ਹੋਰ ਕਿਹੜੇ ਕਿਹੜੇ ਰਹਿ ਜਾਂਦੇ?
ਸੰਨਾ ਰਹਿ ਜਾਂਦਾ, ਫੂਲੇ ਵਾਲਾ ਰਹਿ ਜਾਂਦਾ ਜੀ। ਭਾਈ ਰੂਪਾ ਇੱਧਰੋਂ।
ਠੀਕ ਆ ਵੀਰੇ। ਇਹ ਪਿੰਡ ਬਾਈ ਨੂੰ ਨੇੜੇ ਰਹਿ ਜਾਂਦਾ, ਵਿਚਾਲੇ ਜੇ ਪਿੰਡ ਆ ਜਾਂਦਾ ਹਨਾ।
ਹਾਂ, ਘੰਡਾ ਬੰਨਾ ਸੰਧੂ।
ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
98725 60550 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਵੈੜ ਦੇਖ ਰਹੇ ਆ ਆਪਣੇ ਫਾਰਮ ਦੀ ਵੀ ਆ, ਕਿਹੜਾ ਸੂਆ ਸੂੰਦੀ ਆ ਬਾਈ?
ਹਾਂਜੀ ਹਾਂਜੀ। ਇਹ ਪੰਜਵੇਂ ਸੂਏ ਹੁਣ ਜੀ। ਹਾਂ ਹਾਂ ਹਾਂਜੀ।
ਹੁਣ ਪੰਜਵਾਂ ਸੂਆ ਸੂੰਦੀ ਆ। ਠੀਕ ਆ ਬਾਈ, ਕਿੰਨਾ ਕੁ ਇਹਦਾ ਦੁੱਧ ਦਿੱਤਾ ਪਿਛਲੇ ਸੂਏ?
ਇਹਦਾ ਜੀ 32 ਲੀਟਰ ਹੈਗਾ ਜੀ ਸਾਰੇ ਦਿਨ, ਸਾਰੇ ਦਿਨ ਦਾ।
ਠੀਕ ਆ, ਸਾਰੇ ਦਿਨ ਦਾ।
ਹਾਂਜੀ ਹਾਂਜੀ।
ਠੀਕ ਹੈ ਬਾਈ, ਚਵਾਈ ਕਿਵੇਂ ਲੱਗੀ?
ਹਾਂਜੀ। ਵਿੱਚ ਹੱਥੀਂ ਚੋਣੇ ਜੀ।
ਹੱਥੀਂ ਚੋਣੇ ਹੋ, ਵਧੀਆ ਚਵਾਈ ਆ?
ਹਾਂਜੀ, ਪੂਰੀ ਵਧੀਆ ਜੀ।
ਠੀਕ ਹੈ ਬਾਈ।
ਬਸ ਜਵਾਕ ਚੋ ਲੈਣ ਬਸ, ਸੀਲ ਆ ਪੂਰੀ।
ਠੀਕ ਆ, ਠੰਡੀ ਸੀਲ ਬਾਈ ਕਹਿੰਦੇ ਫੁੱਲ ਆ, ਭਾਵੇਂ ਬਾਈ ਜਵਾਕ ਚੋ ਲੈਣ।
ਹਾਂਜੀ। ਹਾਂ ਹਾਂ।
ਤੇ ਐਤਕੀ ਬਾਈ ਫਿਰ ਕਿੰਨੀ ਕੁ ਉਮੀਦ ਕਰਦੇ ਹੋ ਇਹ ਤੋਂ ਦੁੱਧ ਦੀ?
ਦੁੱਧ ਦੀ ਬਾਈ ਖੁਰਾਕ ਤੇ ਆ।
ਠੀਕ ਹੈ ਬਾਈ।
ਹਾਂ, ਅਸੀਂ ਪੂਰਾ ਵਧੀਆ ਚਾਰ ਚੂਰ ਪਾ ਕੇ ਰੱਖਦੇ ਆ। ਖੁਰਾਕ ਨਾਲ ਵੱਧਦੀ ਆ ਸਮਾਂ ਦੀ, ਪੂਰਾ ਘਟਦੀ ਨਹੀਂ।
ਠੀਕ ਹੈ ਬਾਈ, ਬਾਕੀ ਚਲੋ ਹਨਾ ਸੇਵਾ ਸੰਭਾਲ ਹੋ ਜਾਂਦੀ।
ਹਾਂ ਹਾਂ, ਸੇਵਾ ਤੇ ਆ। ਵੱਡੀ ਚੀਜ਼।
ਸੇਵਾ ਤੇ ਹੈਗੀ। ਤੇ ਬਾਈ ਕਿੰਨੇ ਦਿਨ ਹੁਣ ਇਹਦੇ ਪਏ ਆ?
ਇਹ 7 ਤੋਂ 8 ਦਿਨ ਲੈ ਜੂ ਬਾਈ।
7 ਤੋਂ 8 ਦਿਨ।
ਹਾਂਜੀ।
ਸੀਮਨ ਵਗੈਰਾ ਤਾਂ ਨਹੀਂ ਪਤਾ ਜਿਹੜਾ ਇਹਦੇ ਗਾਹਾਂ ਨੂੰ ਲੱਗਿਆ ਵਾ?
ਨਹੀਂ, ਉਹਦਾ ਨਹੀਂ ਜੀ, ਉਹ ਡੈਡੀ ਜੀ ਨੂੰ ਪਤਾ।
ਠੀਕ ਆ, ਵੀ ਊਂ ਵਧੀਆ ਭਰਾਇਆ ਹੋਊ।
ਉਹ ਵਧੀਆ ਹੀ। ਹਾਂ ਬਾਈ, ਸਾਰੇ ਆਪਣੇ ਵਧੀਆ ਹੀ। ਹਾਂਜੀ।
ਠੀਕ ਆ, ਸੀਮਨ ਬਾਈ ਕਹਿੰਦਾ ਚੰਗਾ ਭਰਾਇਆ ਵਾ, ਊਂ ਬਾਈ ਐ ਪਤਾ ਨਹੀਂਗਾ ਵੀ ਕਿਹੜਾ ਭਰਾਇਆ ਹੈਗਾ।
ਹਾਂ ਹਾਂ।
ਤੇ ਖੋਲਿਓ ਬਾਈ, ਤੋਰਿਓ ਮਾੜੀ ਜੀ।
ਲਓ ਜੀ।
ਥਣ ਲੇਵੇ ਦੀ ਬਾਈ ਸਾਫ ਸੁਥਰੀ ਆ, ਕੱਲਾ ਕੱਲਾ ਥਣ ਆ, ਨਾੜਾਂ ਨੂੜਾਂ ਆਪਾਂ ਲੇਵੇ ਦੇ ਚੈੱਕ ਕਰਵਾਉਣੇ ਵਾਲੇ, ਕੱਲੀ ਕੱਲੀ ਨਾੜ ਦਿਖਾਈ ਦਿੰਦੀ ਆ, ਬਹੁਤ ਚੰਗਾ। ਬਾਕੀ ਰਿਕਾਰਡ ਵੀ ਵੀਰ ਨੇ ਚੰਗਾ ਦੱਸਿਆ। ਥਣ ਗੁਲਾਬੀ ਮੁੱਠੀ ਵਾਲਾ ਥਣ, ਚਾਰੇ ਥਣ ਪੂਰੀ ਵਿੱਥੀ ਤੇ ਐਨ ਤੋੜ ਦੋ ਬਾਈ।
ਆ ਜਾਓ।
ਤੋਰਾ ਤਾਰਾ ਬਾਈ ਇੱਕ ਨੰਬਰ ਆ, ਸਮੀ ਪਲੀ ਚੰਗੀ ਆ। ਦਿਨਾਂ ਮੁਤਾਬਕ ਬਾਈ ਕਹਿੰਦਾ ਹਜੇ 7-8 ਦਿਨਾਂ ਦੀ ਕੱਚੀ ਆ। ਬਾਕੀ ਕਈ ਵਾਰ ਪਸ਼ੂ ਇੱਕ ਦੋ ਦਿਨ ਵੱਧ ਘੱਟ ਵੀ ਲੈ ਜਾਂਦਾ ਕਿ ਨਹੀਂ ਬਾਈ?
ਹਾਂਜੀ ਹਾਂਜੀ।
ਤੇ ਬਾਈ ਜੀ ਇਹਦਾ ਮੁੱਲ ਕੀ ਰਹੂਗਾ?
ਮੁੱਲ ਜੀ ਇਹਦਾ 1.25 ਤੱਕ ਜੀ। ਹਾਂਜੀ ਹਾਂਜੀ।
1,25,000 ਰੁਪਇਆ। ਠੀਕ ਆ ਬਾਈ, ਬਰੀਡ ਇੱਕ ਨੰਬਰ ਆ ਗਈ ਬਾਈ, ਸਾਈਨਿੰਗ ਬਹੁਤ ਆ, ਪ੍ਰਿੰਟ ਬਹੁਤ ਚੰਗਾ, ਫੇਸ ਵਗੈਰਾ ਬਾਈ ਆਪਾਂ ਚੈੱਕ ਕਰਾਣੇ।
ਹਾਂ, ਬਰੀਡ ਇੱਕ ਨੰਬਰ ਹੈ ਜੀ।
ਬਾਈ ਕਰਾਇਓ ਮਾੜਾ ਜਿਹਾ ਫੇਸ ਇੱਧਰ ਨੂੰ ਆਪਾਂ ਦਿਖਾਈ ਦਈਏ।
ਲਓ ਜੀ।
ਲੈ ਬਾਈ, ਫੇਸ ਵਗੈਰਾ ਚੈੱਕ ਕਰ ਸਕਦੇ ਹੋ, ਬੜਾ ਚੰਗਾ, ਬੋਦੀ ਬਾਦੀ ਫੁੱਲ ਕਮਾਲ ਦੀ ਆ। ਜੇ ਕੱਦ ਦੀ ਗੱਲ ਕਰੀਏ ਤਾਂ ਮੈਂ ਕਹਣਾ ਬਾਈ ਸਾਨਾ ਵਰਗੀ ਆ, ਹਨਾ?
ਹਾਂਜੀ ਹਾਂਜੀ।
ਪਲੀ ਸਮੀ ਤਾਂ ਬਾਈ ਇੰਨੀ ਕਾ ਕੱਦ ਕਾਠ, ਬਾਕੀ ਲੇਵਾ ਤੁਹਾਨੂੰ ਚੈੱਕ ਕਰਾਉਣਾ, ਬਾਲਟਲਾਂ ਸਾਰੀਆਂ ਕੱਢੂਗੀ ਫੇਰ ਜਾ ਕੇ ਕਿਤੇ ਕਰਮ ਵਾਲੇ ਨੇ ਸੂਣਾਗਾ। ਤੇ ਬਾਈ ਕਿੰਨਾ ਕੁ ਸੋਹਣਾ ਹਵਾਨਾ ਤਿਆਰ ਕਰਦੇ, ਤਿਆਰੀ ਕਰਦੀ ਆ?
ਪੂਰਾ ਵਧੀਆ ਜੀ, ਪੂਰਾ।
ਠੀਕ ਹੈ, ਵੀ ਮਤਲਬ ਫਸ ਕੇ ਖੜ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ, ਫਸ ਕੇ ਬਾਈ ਕਹਿੰਦਾ ਜਮਾ ਮੰਨ ਕੇ ਚਲੋ ਬਾਈ ਖੜ ਜਾਂਦੀ ਆ।
ਬਾਕੀ ਸਭ ਤੋਂ ਵੱਡੀ ਗੱਲ ਹੈ ਵੀ ਸੀਲ ਹੈ।
ਮੇਨ ਗੱਲ
ਬੁੜਿਆਂ ਨੂੰ ਜੂੜ ਜਾੜ ਲਾਉਣ ਦੀ ਲੋੜ ਨਹੀਂ।
ਠੀਕ ਹੈ ਬਾਈ, ਨਿਆਣਾ ਵਗੈਰਾ ਪਾਉਣ ਲੋੜ ਹੀ ਨਹੀਂ।
ਹਾਂਜੀ। ਕਾਹੇ ਦੀ ਲੋੜ ਨਹੀਂ।
ਨਾੜਾਂ ਨੂੜਾਂ ਦੇਖੋ ਬਾਈ ਗੁੰਦੀ ਪਈ ਆ, ਬਾਕੀ ਥਣ ਬਹੁਤ ਚੰਗਾ ਲੱਗਿਆ ਵਾ। ਮੁੱਲ ਵੀ ਬਾਈ ਨੇ ਉਸ ਹਿਸਾਬ ਨਾਲ ਬਾਈ ਜਾਇਜ਼ ਹੀ ਕੀਤਾ ਗਾ, 1,25,000 ਰੁਪਏ ਦੀ ਬਾਈ ਕਹਿੰਦਾ ਆਪਾਂ ਦੇ ਦਾਂਗੇ। ਕੋਈ ਬਾਈਆਂ ਦਾ ਵਪਾਰ ਦਾ ਕੰਮ ਨਹੀਂ, ਆਪਣੀ ਮੰਨ ਕੇ ਚੱਲੋ ਜਿਹੜੇ ਪਸ਼ੂ ਰੱਖੇ ਹੋਏ ਫਾਰਮ ਤੇ ਉਹਨਾਂ ਦੀ ਬਾਈ ਇੱਕ ਵੈੜ ਸੇਲ ਕਰ ਰਹੇ ਆ। ਤੇ ਜੇ ਕਿਸੇ ਵੀ ਵੀਰ ਨੂੰ ਵੈੜ ਪਸੰਦ ਆਵੇ ਤਾਂ ਬਾਈ ਨਾਲ ਬਾਈ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।